ਫੜ ਲਿਆ, ਫੜ ਲਿਆ, ਫੜ ਲਿਆ, ਬੁਲਟ ਤੇ ਪਟਾਕੇ ਪਾਉਂਦਾ ਮੁੰਡਾ। ਗਵਾਂਢੀਆਂ ਨੇ ਫੜ ਲਿਆ, ਚਾਚੇ ਦੇ ਮੁੰਡੇ ਨੇ ਫੜ ਲਿਆ।
ਤੂੰ ਲੰਘ ਕੇ ਦਿਖਾ ਫਿਰ।
ਤੇ ਮੈਂ ਟੱਪੂੰਗਾ।
ਤੂੰ ਲੰਘ ਕੇ ਦਿਖਾ ਫਿਰ।
ਤੇ ਤੂੰ ਨੱਤੀ ਮੇਰੇ ਨਹੀਂ ਵੇਖਦਾ।
ਤੂੰ ਨਿੱਤ ਪਟਾਕੇ ਮਾਰਦਾ ਤੇ ਤੂੰ ਲੱਗਦਾ ਕੀ ਆ?
ਯਾਰ ਮੈਂ ਸਾਰਾ ਕੁਝ ਕਰ ਮੈਂ ਯਾਰ ਕਿਉਂ ਤੇਰੀ ਆਪਦੀ ਹੈ?
ਹੈ ਮੇਰੀ, ਇਹ ਮੇਰੀ ਛੱਡੀ ਵੀ ਆ।
ਸਰਕਾਰੀ ਪਈ ਹੈ ਸਰਕਾਰੀ।
ਸਰਕਾਰੀ ਸਰਕੂਰੀ ਕੋਈ ਨਹੀਂ।
ਬਾਈ ਮੇਰੀ ਬਾਂਹ ਛੱਡ ਦੇ ਤੂੰ, ਆਪਣਾ ਕੰਮ ਵੱਜੂਗਾ।
ਮੈਂ ਨਹੀਂ ਛੱਡਦਾ। ਅੱਜ ਇੱਕ ਪਾਸਾ ਹੋ ਕੇ ਜਾਊਗਾ।
ਤੂੰ ਯਾਰ ਕਰ ਲਈ ਤੂੰ ਨਿੱਤ ਕਿਹੜਾ ਦਾ ਝੱਕਦਾ ਮੇਰੇ ਬੰਨੀ?
ਮੈਂ ਤੈਨੂੰ ਦੱਸਤੀ ਗੱਲ।
ਮੈਂ ਤੇਰਾ ਕੀ ਮਾੜਾ ਕਰਤਾ?
ਤੇ ਨਾ ਤਾਂ ਤੂੰ ਝੱਕਣੀ ਆ, ਪੰਜ ਪੰਜ ਗੇੜੇ ਮਾਰਦਾ ਨਾ ਤੂੰ।
ਟੱਪੂਗਾ ਬਾਈ, ਟੱਪੂਗਾ, ਟੱਪੂਗਾ। ਆ ਤੂੰ ਰੋਕ ਲਈ ਯਾਰ, ਤੂੰ ਜਾ ਰੋਕ ਲਈ ਯਾਰ,
ਹਾਂ, ਤੈਨੂੰ ਮੈਂ
ਓਏ ਲੜਨਾ ਨਹੀਂ, ਲੜਦੇ ਕਾਹਤੋਂ ਆ ਯਾਰ ਤੁਸੀਂ?
ਤੂੰ ਯਾਰ ਰੋਕ ਲਈ ਯਾਰ। ਚੰਗਾ ਯਾਰ, ਚੰਗਾ ਪੱਤਰਕਾਰ ਆ ਯਾਰ।
ਉਰੇ ਆ, ਉਰੇ ਆ, ਉਰੇ।
ਯਾਰ ਨਹੀਂ ਯਾਰ ਬਾਈ, ਜੋ ਗੱਲ ਤੂੰ
ਤੇ ਹੁਣ ਜੇ ਤੇਰਾ ਬੁਲਟ ਇਹਨਾਂ ਨੇ ਫੜ ਲਿਆ, ਤੇਰੀ ਘਰ ਮਾਂ ਪਿਓ ਨੂੰ ਫੋਨ ਲਾ ਲਿਆ,
ਫੜੂੰਗਾ, ਮੈਂ ਲੰਘਣ ਨਹੀਂ
ਨਹੀਂ,
ਫਿਰ ਕੀ ਬਣੂਗਾ?
ਦਿੰਦਾ
ਤੂੰ ਕਾਹਦਾ ਪੱਤਰਕਾਰ ਆ ਮੇਰੇ ਗੱਲ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ ਕੀ ਗੱਲ ਬਣੀ ਆ ਬਈ, ਕੀ ਗੱਲ ਹੋਈ?
ਬਈ ਯਾਰ ਇਹ ਨਾ ਮੇਰੇ ਕੋਲ ਮੋਟਰਸਾਈਕਲ ਆ ਬੁਲਟ, ਇਹ ਐ ਸਾਡੀ ਗਲੀ ਵੇਚਦੀ ਪਹੀ ਵੇਚਦੀ ਐ ਲੰਘ ਜਾਂਦਾ, ਐ ਲੰਘ ਜਾਂਦਾ ਹਨਾ, ਪੰਜ ਪੰਜ ਛੇ ਛੇ ਡੇਲੀ ਗੇੜੇ ਮਾਰਦਾ ਇਹ।
ਹੂੰ
ਤੇ ਮੈਂ ਇਹਨੂੰ ਹੁਣ ਅੱਜ ਰੋਕ ਕੇ ਇਹਨੂੰ ਸਮਝਾਇਆ। ਇੱਕ ਦਿਨ ਮੈਂ ਪਹਿਲਾਂ ਵੀ ਕਿਹਾ ਸੀ,
ਸਮਝਾਇਆ ਕਿ ਯਾਰ ਤੂੰ ਤਾਂ ਮੇਰੇ ਨਾਲ ਲੜਨ ਲੱਗ ਗਿਆ ਯਾਰ ਬਈ। ਤੂੰ
ਇੱਕ ਦਿਨ ਤੈਨੂੰ ਪਹਿਲਾਂ ਵੀ ਸਮਝਾਇਆ ਸੀ ਮੈਂ।
ਯਾਰ ਸਮਝਾਇਆ ਸੀ, ਤੇਰੀ ਆਪਦੀ ਹੈ ਗਲੀ ਕਿ ਸਰਕਾਰੀ ਗਲੀ ਹੈ?
ਹਾਂ, ਸਰਕਾਰੀ ਨਹੀਂ, ਇਹ ਮੇਰੀ ਆਪਦੀ ਛੱਡੀ ਹੋਵੇ, ਖੇਤ ਨੂੰ ਪਹੀ ਛੱਡੀ ਵੀ ਤੇ ਗਾਂ ਉਹਨਾਂ ਦੀ ਆਪਦੇ ਗਾਂ ਇੱਥੋਂ ਤੱਕ ਮੇਰੀ ਆ।
ਹਾਂ ਕਿ ਬਈ ਇੰਨੇ ਘਰ ਵੀ ਹੈ, ਇਹਦੇ ਵਿੱਚ ਹੋਰ ਕਿਹੜਾ ਘਰ ਹੈ ਨੇ ਖੇਤ ਬਈ ਜਿਹੜੇ ਗਾਂਹ ਘਰ ਆ ਉਹਨਾਂ ਦੇ, ਉਹਨਾਂ ਨੂੰ ਨਹੀਂ ਲੱਗਦੇ? ਤੇਰੀ ਨਾ ਹੈਗੀ ਕਿਤੇ ਤਾਂ ਬਈ ਲੜਾਈ ਭਾਲਦਾ ਮੁੱਲ ਯਾਰ।
ਗੱਲ ਕੀ ਹੋਈ ਆ? ਗੱਲ ਕੀ ਹੋਈ ਆ?
ਗੱਲ ਕੋਈ ਨਹੀਂ ਬਈ, ਮੈਂ ਮੇਰੇ ਗਾਂਹ ਲਿਹਾਜੀਆਂ ਦੇ ਘਰ ਆ ਯਾਰ, ਪਈ ਜਾਂਦੀ ਹੈ, ਠੀਕ ਹੈ
ਗੱਲ ਬਈ ਮੈਂ ਦੱਸਦਾ,
ਘਰ ਹੈਗੇ ਇੱਧਰ, ਇੱਧਰ ਘਰ ਹੈਗੇ।
ਬਈ, ਖੜ ਜਾ ਇੱਕ ਮਿੰਟ।
ਮੈਂ ਦੱਸਦਾ ਘਰ ਉਧਰ ਗਾਂ ਪਰਲੇ ਪਾਸੋਂ ਵੀ ਆ ਸਕਦਾ ਇਹ,
ਹੈਗੇ ਆ
ਹਾਂ
ਠੀਕ ਆ। ਮੈਂ ਦੱਸਦਾ ਗੱਲ, ਇਹ ਮੇਰੀ ਸੁਣ ਗੱਲ ਯਾਰ, ਮੇਰੀ ਭੈਣ ਆ ਇਹ, ਉਹਨੂੰ ਵੇਖ ਵੇਖ ਪਟਾਕੇ ਮਾਰਦਾ।
ਬਈ, ਜਿੱਧਰ ਤੇ ਮੈਨੂੰ ਨੇੜ ਪੈਂਦੀ ਮੈਂ ਆ ਜਾਂਦਾ, ਜਿੱਧਰ ਤੇ ਮੈਨੂੰ ਨੇੜ ਪੈਂਦੀ ਮੈਂ ਆ ਜਾਂਦਾ
ਉਹ ਇੱਥੇ ਕਿਤੇ, ਇੱਥੇ ਸਾਡੀ ਆ ਖੇਲ ਬਣੀ ਵੀ ਆ ਪਾਣੀ ਵਾਲੀ, ਉੱਥੇ ਕੱਪੜੇ ਕੁੱਪੜੇ ਧੋਣ ਲੱਗੇ ਦੀ, ਬਾਹਰ ਜਾਉਂ ਹੁੰਦੀ ਸੀ। ਇਹ ਗੇੜੇ ਜਦੋਂ ਮਾਰਦਾ ਸੀ, ਮੈਂ ਇਹਨੂੰ ਦੋ ਚਾਰ ਵਾਰੀ ਦੇਖਿਆ। ਦੇਖੇ ਤੋਂ ਬਾਅਦ ਮੈਂ ਇਹਨੂੰ ਇੱਕ ਦਿਨ ਰੋਕਿਆ ਵੀ, ਮੈਂ ਕਿਹਾ ਵੀ ਆਹ ਕੀ ਕਰਦਾ ਤੂੰ? ਇਹ ਮੈਨੂੰ ਕਹਿੰਦਾ ਬਾਈ ਮੈਥੋਂ ਗਲਤੀ ਹੋ ਗਈ, ਮੈਂ ਗਾਂਹ ਨੂੰ ਨਹੀਂ ਆਉਂਦਾ।
ਬਾਈ।
ਹੁਣ ਫੇਰ
ਖਾਮ ਖਾ ਯਾਰ ਰੋਕਿਆ ਸੀ ਨਾ ਇੱਕ ਦਿਨ ਬਈ ਯਾਰ, ਹੁਣ ਖਾਮ ਖਾ ਮੈਂ ਉਹਦੇ ਨਾਲ ਲੜਾਈ ਥੋੜਾ ਭਾਲੂੰਗਾ ਬਈ, ਪਰ ਮੈਂ ਉਹਦੇ ਮੈਂ ਕਹਿੰਦਾ ਚੱਲ ਬਈ ਮੈਥੋਂ ਮੈਂ ਪੜਾਕਾ ਮਾਰਿਆ ਸੀ ਉਹਦੇ, ਠੀਕ ਹੈ।
ਤੈਨੂੰ ਪਹਿਲਾਂ ਰੋਕਿਆ ਨੇ? ਹਾਂ ਹੂੰ
ਉਹਦੇ ਮੈਂ ਕਹਿੰਦਾ ਚੱਲ ਬਈ ਪੜਾਕੇ ਦਾ ਚੱਲ ਹੁੰਦਾ ਵੀ, ਮੈਂ ਕਿਹਾ ਚੱਲ ਗਲਤੀ ਹੋ ਗਈ ਬਈ ਯਾਰ, ਐਂ ਥੋੜਾ ਵੀ ਨੈਤੀ ਅੱਜ ਮੇਰੇ ਨਾਲ ਲੜ ਪਿਆ ਯਾਰ ਬਈ, ਯਾਰ ਮੈਂ ਹੁਣ ਟੱਪਣਾ ਨਹੀਂ ਇੱਥੋਂ ਦੀ ਯਾਰ।
ਹੂੰ
ਬਾਈ ਯਾਰ ਪਟਾਕੇ ਅੱਜ ਵੀ ਮਾਰੇ ਨੇ, ਜਾਂਦੇ ਨੇ ਵੀ ਮੈਨੂੰ ਵੇਖ ਕੇ ਮਾਰੇ।
ਨਹੀਂ, ਜਿਹੜਾ ਰਾਹ ਜਾਂਦਾ ਉਹ ਰਾਹ ਤੇਰਾ ਇਕੱਲੇ ਦਾ? ਪਹਿਲਾਂ ਹੀ ਦੱਸ।
ਮੇਰਾ ਹਾਂ ਇਕੱਲੇ ਦਾ
ਕੱਲੇ ਦਾ ਕੋਈ ਨਹੀਂ ਬਈ, ਗਾਂਹ ਘਰ ਆ ਜਿਹੜੇ ਉਹਨਾਂ ਦਾ ਰਾਹ ਨਹੀਂ ਗਿਆ ਯਾਰ।
ਯਾਰ, ਉਧਰਲਾ ਉਹਨਾਂ ਦਾ ਉਧਰੋਂ ਛੱਡਿਆ, ਪੁੱਛ ਕੇ ਦੇਖ ਲਈ ਉਹਨਾਂ ਨੂੰ ਨਾ।
ਯਾਰ ਉਹਨਾਂ ਜਾਂਦਾ ਤਾਂ ਇਹ ਵੀ ਪਈ ਜਾਂਦੀ ਹੈ, ਇਹ ਵੀ ਪਈ ਜਾਂਦੀ ਨਹੀਂ ਉਸ ਤਾਈਂ ਤੇ ਬਈ ਤੂੰ ਬੰਦ ਕਰਦੀ ਨਾ ਹਟ ਦਿਓ ਮੈਂ ਉਹਨੂੰ ਯਾਰ।
ਇਹ ਕੱਲ ਨੂੰ ਆਪਾਂ ਹੀ ਬੰਦ ਕਰ ਸਕਦਾ
ਇਹ ਤਾਂ ਬਈ ਲੜਾਈ ਭਾਲਦਾ ਮੁੱਲ।
ਜੇ ਰੇ ਜਾਣ ਕੇ ਲੜਾਈ
ਮੇਰੀ ਗੱਲ ਸੁਣ ਬਈ, ਇਹ ਕਹਿੰਦਾ ਵੀ ਸਾਡੀ ਕੁੜੀ ਹੁੰਦੀ ਹੈ ਬਈ, ਨਾ ਉਹਨੂੰ ਬਾਹਰ ਪਾਓ ਫਿਰ, ਜੇ ਤੁਹਾਨੂੰ ਇੰਨਾ ਹੀ ਡਰ ਆ ਤੁਸੀਂ ਬਈ ਕੁੜੀ ਨੂੰ ਨਾ ਬਾਹਰ ਪਾਓ ਯਾਰ।
ਤੇ ਫਿਰ ਤੂੰ, ਮੈਂ ਤੈਨੂੰ ਕਹਿੰਦਾ ਲੰਘ ਜਾ, ਪਟਾਕੇ ਕਾਹਤੋਂ ਮਾਰਦਾ?
ਇਹ ਪਟਾਕੇ ਯਾਰ ਬਈ ਗੱਲ ਕੋਈ ਡੱਕਾ ਨਹੀਂ ਤਾਂ ਜਾਣ ਕੇ ਬਣਾਉਂਦਾ ਬਈ।
ਹੈਗੀ ਹੈ ਕੋਈ ਗੱਲ? ਗੱਲ ਹੈਗੀ ਹੈ ਕੋਈ? ਕੀ ਕਹਿੰਦਾ ਇਹ?
ਇਹ ਕਹਿੰਦਾ ਤੂੰ ਸਾਡੀ ਕੁੜੀ ਦਾ ਮਾਰਾ ਹੋਣਾ।
ਤੁਹਾਡੀ ਕੁੜੀ, ਤੈਨੂੰ ਆਪਦੀ ਕੁੜੀ ਤੇ ਯਕੀਨ ਹੈ ਨਹੀਂ ਤੁਹਾਡੀ ਤੇ?
ਹੈਗਾ ਬਈ, ਇਹ ਪਟਾਕੇ ਕਾਹਤੋਂ ਮਾਰਦਾ ਯਾਰ?
ਫੇਰ ਕੀ ਹੋ ਗਿਆ ਪਟਾਕੇ ਮਾਰਦਾ ਤੂੰ?
ਨਾ ਨਾ, ਐਂ ਕਿਵੇਂ ਧੁਨੀ ਪ੍ਰਦੂਸ਼ਣ ਤਾਂ ਅੱਗੇ ਬੰਦ ਕੀਤਾ ਵੇ। ਹੋਰ ਖਲਾਉਂਦੇ
ਬਈ ਕੋਈ ਨਹੀਂ, ਪੁਲਿਸ ਵਾਲੇ ਚਲਾਨ ਕੱਟਦੇ ਨੇ, ਮੈਂ ਉਹਨਾਂ ਤੋਂ ਕਟਾ ਲੂੰਗਾ। ਇਹ ਨਾ ਬਈ ਮੇਰੇ ਨਾਲ ਦਾ ਪਿੰਡ ਆ।
ਪੁਲਿਸ ਵਾਲੇ ਇੱਥੇ ਕਿਹੜੇ? ਤੂੰ ਗੱਲ ਸੁਣ ਮੇਰੀ, ਸਿਆਣਾ ਮੈਣਾ ਬੰਦਾ, ਤੇਰਾ ਪਿੰਡ ਕਿਹੜਾ? ਨਾਲ ਦਾ ਪਿੰਡ। ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦੇ ਘਰ ਦੇ ਕੋਲ ਹੀ ਪਟਾਕੇ ਕਿਉਂ ਮਾਰਦਾ?
ਪਟਾਕੇ ਮੈਂ ਪਾਏ ਨਹੀਂ ਬਈ, ਇੱਕ ਦਿਨ ਪਾਏ ਸੀਗੇ ਉਹਦੇ ਚੱਲ ਮੈਂ ਮਾਫੀ ਮੰਗ ਲਈ।
ਹਾਂ, ਅੱਜ ਕਾਹਤੋਂ ਘੇਰਿਆ ਫਿਰ? ਅੱਜ ਕਾਹਤੋਂ ਘੇਰਿਆ ਤੈਨੂੰ?
ਅੱਜ ਬਈ ਇਹ ਤਾਂ
ਅੱਜ ਵੀ ਮਾਰੇ ਆ ਬਾਈ, ਪੰਜ ਗੇੜੇ ਲਾਏ, ਪੰਜ ਗੇੜੇ ਪਟਾਕੇ ਮਾਰ ਕੇ ਲੰਘਿਆ ਜੀ,
ਇੱਧਰ ਆ ਤੂੰ। ਹਾਂ
ਯਾਰ
ਪੰਜੇ ਗੇੜੇ ਪਟਾਕੇ ਮਾਰ ਕੇ ਲੰਘਿਆ।
ਹਾਂ
ਮੈਂ ਇਹਨੂੰ ਜਾਣ ਕੇ
ਮੈਂ ਕਦੋਂ ਕਿਹੜੇ ਪਟਾਕੇ ਬਾਈ, ਬੁਲਟ ਦੀ ਆਵਾਜ਼ ਹੀ ਐ ਹੁੰਦੀ ਆ, ਇਹਨੂੰ ਪਟਾਕੇ ਲੱਗੀ ਜਾਂਦੇ ਆ ਉਹ।
ਹਾਂ,
ਕੋਈ ਨਹੀਂ, ਕੋਈ ਪਟਾਕੇ ਨਹੀਂ ਮਾਰੇ, ਉਹੀ ਆਵਾਜ਼ ਉਹਦੀ ਵੱਧ ਆ ਮੇਰੇ ਬੁਲਟ ਦੀ ਬਈ, ਇਹਨੂੰ ਪਟਾਕੇ ਲੱਗੀ ਜਾਂਦੇ ਆ ਉਹ।
ਕੀ ਕੰਮ ਕਰਦਾ ਤੂੰ?
ਮੈਂ ਬਈ ਪੜਦਾ।
ਪੜਦਾ।
ਹਾਂ, ਤੇ ਮੇਰੇ ਬੇਲੀ ਆ ਬਈ ਗਾਂ ਯਾਰ, ਇਹਨਾਂ ਇਹ ਯਾਰ ਬੇਲੀ, ਹਾਂ ਯਾਰ ਬੇਲੀ ਆ ਬਈ ਗਾਂ।
ਇੱਧਰ ਕੌਣ ਆ ਤੇਰਾ? ਕੌਣ ਲੈ ਜੀ ਆ? ਕੌਣ ਬੇਲੀ ਪੜਦੇ ਤੇਰੇ ਨਾਲ?
ਹੋਰ ਕੀ ਉਹਨਾਂ ਕੋਲ
ਯਾਰ ਬੇਲੀ ਹੈ ਇਹਦੇ।
ਯਾਰ ਬੇਲੀ ਮੈਂ ਮੰਨਦਾ, ਜਦੋਂ ਸਾਰੀ ਦਿਹਾੜੀ ਕਾਲਜ 'ਚ ਇਹਨਾਂ ਦਾ ਛੱਤ ਨਹੀਂ ਭਰਦਾ, ਇੱਥੇ ਪਟਾਕੇ ਮਾਰ ਕੇ ਜ਼ਰੂਰ ਭਰੂਗਾ ਯਾਰ।
ਬਈ ਸਾਡੀ ਮਰਜ਼ੀ ਆ ਯਾਰ ਬਈ, ਤੂੰ ਤਾਂ ਕਮਾਲ ਕਰੀ।
ਮੈਂ ਕਹਿੰਦਾ ਲੰਘੇ ਜੀ ਸਦਕੇ ਭਲਾ 50 ਵਾਰੀ ਲੰਘ ਜੇ। ਮੈਂ ਉਹਨੂੰ ਇੱਕ ਵਾਰੀ ਉਹਦੇ ਵੀ ਸਮਝਾਇਆ, ਮੈਂ ਕਿਹਾ ਬਈ ਆਹ ਸਾਡੇ ਬਾਰ ਚ ਆ ਕੇ ਪਟਾਕਾ
ਬਈ ਮੈਂ ਪਟਾਕਾ ਮਾਰੇ।
ਤੈਨੂੰ ਕੀ ਲੱਗਦਾ, ਤੈਨੂੰ ਸ਼ੱਕ ਕੀ ਆ? ਜਾਂ ਆਪਦੀ ਕੁੜੀ ਤੇ ਸ਼ੱਕ ਆ ਤੁਹਾਡੀ ਤੇ, ਜਾਂ ਇਹ ਤੇ ਸ਼ੱਕ ਆ? ਕੀ ਗੱਲਬਾਤ ਕੀ ਆ? ਕਿੰਨੇ ਕੁ ਵਾਰੀ ਇਹਨੂੰ ਰੋਕਿਆ ਤੂੰ? ਕਿੰਨੇ ਵਾਰੀ ਤੁਹਾਡੇ ਘਰ ਦੇ ਮੂਹਰੇ ਲੰਘਿਆ? ਇਹ ਕੌਣ ਆ, ਤੂੰ ਜਾਣਦਾ ਇਹਨੂੰ?
ਨਾ, ਮੈਂ ਕੋਈ ਨਹੀਂ ਜਾਣਦਾ ਨਾ। ਮੈਂ ਇਹਨੂੰ ਇੱਕ ਵਾਰੀ ਰੋਕਿਆ, ਉਹ ਵੀ ਜਿੱਦੇ ਹਟਿਆ ਹੀ ਨਹੀਂ। ਇੱਥੋਂ ਆਵੇ, ਇੱਧਰੋਂ ਆਵੇ, ਬਾਹਰ ਚ ਪਟਾਕਾ ਮਾਰ ਕੇ ਲੰਘ ਜੇ, ਇੱਧਰੋਂ ਆਵੇ, ਸਾਡੇ ਬਾਹਰ ਚ ਪਟਾਕਾ।
ਉਹਦੇ ਬਈ ਮੈਂ ਮਾਫੀ ਮੰਗ ਲਈ ਆ ਫਿਰ। ਚੱਲ ਉਹਦੇ ਮੈਂ ਪਟਾਕੇ ਪੈ ਸੀ ਬਈ।
ਕੀ ਕਿਹਾ ਸੀ ਤੂੰ?
ਉਹਦੇ ਮੈਂ ਕਿਹਾ ਚੱਲ ਬਈ ਗਲਤੀ ਹੋ ਗਈ ਯਾਰ, ਉਹਦੇ ਪਟਾਕੇ ਪੈ ਗਏ ਯਾਰ।
ਅੱਜ ਵੀ ਮਾਰੇ?
ਅੱਜ ਬਈ ਨਹੀਂ ਮਾਰੇ ਮੈਂ, ਉਹਦੀ ਆਵਾਜ਼ ਹੀ ਆਇਆ, ਤੈਨੂੰ ਆਵਾਜ਼ਾਂ ਤੋਂ ਹੀ ਲੱਗੀ ਜਾਂਦਾ ਪਟਾਕੇ।
ਬਈ ਯਾਰ ਬਾਜ ਦਾ ਤੇ ਪਟਾਕਾ ਦਾ ਬਹੁਤ ਫਰਕ।
ਬਈ ਨਹੀਂ, ਮੈਂ ਬਈ ਨਹੀਂ ਮਾਰੇ ਪਟਾਕੇ ਮੈਂ।
ਤੈਨੂੰ ਹੀ ਪਤਾ, ਕੋਈ ਜਵਾਕ ਤਾਂ ਨਹੀਂਗਾ।
ਤੇਰੇ ਮਨ ਦੇ ਵਿੱਚ ਵਹਿਮ ਆ ਬਈ, ਜੇ ਤੈਨੂੰ ਐਂ ਲੱਗਦਾ ਮੈਂ ਕੁੜੀ ਦਾ ਮਾਰਾ ਆਉਣਾ ਨਾ, ਵੀ ਤੁਸੀਂ ਆਪਦੀ ਕੁੜੀ ਨੂੰ ਉਸ ਟਾਈਮ ਤੇ ਬਾਹਰ ਨਾ ਕੱਢਿਆ ਕਰੋ। ਮੈਂ ਲੰਘਣਾ ਟੱਪਣਾ ਤਾਂ ਹੈਗਾ ਹੀ ਆ ਬਈ।
ਯਾਰ ਹੁਣ ਸਾਰੀ ਦਿਹਾੜੀ ਕੁੜੀ ਨੂੰ ਇਹ ਤਾਂ ਬੋਲਦਾ 10-10 ਗੇੜੇ ਯਾਰ।
ਨਹੀਂ ਨਹੀਂ, ਤੁਸੀਂ ਕੁੜੀ ਨੂੰ ਬਈ ਮੈਂ ਯਾਰਾਂ ਬੇਲੀਆਂ ਕੋਲੇ ਆਉਂਗਾ ਬਈ।
10-10 ਗੇੜੇ ਲਾਉਣਾ ਤੂੰ, 10-10 ਗੇੜੇ। 10-10 ਕੌਣ, 10-10?
ਚਾਰ ਚਾਰ ਵਾਰੀ ਲੱਗਦੇ ਆ ਗੇੜੇ ਬਈ ਬੜੇ।
ਫੋਨ ਲਾਈ ਤੇਰੇ ਯਾਰ ਨੂੰ, ਕੌਣ ਆ ਤੇਰਾ ਯਾਰ?
ਬਈ ਮੈਂ ਕਿਉਂ ਫੋਨ ਲਾਵਾਂ ਯਾਰ, ਕਾਹਦਾ ਫੋਨ ਲਾਵਾਂ?
ਅਸੀਂ ਪੁੱਛੀ ਵੀ ਕੌਣ ਕੀ।
ਯਾਰ ਨਾਂਗਾ ਟਾਪਾ ਮੇਰਾ, ਮੈਂ ਯਾਰ ਬਈ ਨੰਗ ਯਾਰ ਸਰਕਾਰੀ ਗਲੀ ਇਹਨਾਂ ਦੀ ਕਿਹੜਾ ਆਪਦੀ ਆ, ਫਿਰ ਉਹੀ ਗੱਲ ਤੇਰੀ ਬਈ ਯਾਰ।
ਤੁਸੀਂ ਦੱਸੋ ਵੀ ਜਾਇਜ਼ ਆ ਕਿਸੇ ਦੇ ਘਰ ਦੇ ਮੂਹਰ ਦੀ ਪੜਾਕਾ ਮਾਰਨਾ?
ਪੜਾਕੇ ਮੈਂ ਮਾਰੀ ਨਹੀਂ, ਜਿਹਦੇ ਪਟਾਕੇ ਮਾਰੇ ਉਹਦੇ ਮੈਂ ਮਾਫੀ ਮੰਗ ਲਈ।
ਕਹਿੰਦਾ ਪਟਾਕੇ ਮਾਰੇ।
ਉਹ ਤਾਂ ਬਈ ਬਹੁਤ ਕੁਛ ਕਹੀ।
ਕੈਮਰੇ 'ਚ ਆਇਆ ਤੁਹਾਡੇ?
ਕੈਮਰੇ ਕਢਾ ਲਿਓ ਬਈ।
ਕੈਮਰੇ ਦਿਖਾ
ਆਇਆ ਕੈਮਰੇ 'ਚ?
ਕਢਾ ਲਿਓ, ਤੁਸੀਂ ਕਢਾ ਲਿਓ ਕੈਮਰੇ।
ਹਾਂ।
ਕੈਮਰੇ ਦੀ ਫੋਟੋ ਲਾ ਦਾਂਗੇ ਨਾਲ।
ਲਾ ਦਿਓ, ਲਾ ਦਿਓ।
ਬਾਜ ਵਾਲੀ ਆ, ਬਾਜ ਵਾਲੇ ਕੈਮਰੇ ਆ, ਦੂਜੇ ਨਹੀਂ।
ਲਾ ਲਿਓ ਬਈ, ਕੋਈ ਗੱਲ ਨੀ।
ਕੋਈ ਗੱਲ ਹੈਗੀ ਆ?
ਬਈ ਇਹਨੂੰ ਲੱਗਦਾ ਹੈਗਾ ਤੇ ਫਿਰ ਰੱਖ ਲੈ ਫਿਰ, ਜੇ ਇਹਨੂੰ ਲੱਗਦਾ ਵੀ ਗੱਲ ਹੈਗੀ ਆ ਤਾਂ ਰੱਖ ਲੈ ਬਈ, ਉਵੇਂ ਰੱਖ ਲੈ।
ਬਾਈ ਮੈਂ ਤੈਨੂੰ ਗੱਲ ਦੱਸਦਾ, ਜੇ ਹੁਣ ਮੰਨ ਕੇ ਚੱਲ ਮੇਰੀ ਕਿਸੇ ਨਾਲ ਗੱਲਬਾਤ ਹੋਊਗੀ, ਮੈਂ ਵੀ ਉੱਥੇ ਕੋਈ ਨਾ ਕੋਈ ਹਰਕਤ ਕਰੂੰਗਾ ਵੀ ਕੁੜੀ ਬਾਹਰ ਆਵੇ, ਕਰੂੰਗਾ ਨਾ। ਇਹ ਪਿੱਛੋਂ ਸਹੀ ਆਉਂਦਾ, ਇਧਰੋਂ ਵੀ ਸਹੀ ਆਉਂਦਾ।
ਇਹਦਾ ਮਤਲਬ ਫਿਰ ਬਈ ਇਹਨੂੰ ਆਪਦੀ ਕੁੜੀ ਤੇ ਯਕੀਨ ਨਹੀਂ।
ਇਹ ਸਾਡੇ ਬਾਹਰ ਚ ਹੀ ਆ ਕੇ ਕਰਦਾ।
ਫਿਰ ਬਈ ਤੈਨੂੰ ਕੁੜੀ ਤੇ ਨਹੀਂ ਯਕੀਨ?
ਕਿਸੇ ਤੇ ਵੀ ਨਹੀਂ ਯਕੀਨ ਬਈ ਯਾਰ।
ਤੇ ਫਿਰ ਬਈ ਯਾਰ ਨਹੀਂ ਯਕੀਨ ਤਾਂ ਬਈ ਕੁੜੀ ਨੂੰ ਸਮਝਾ ਲਓ ਫਿਰ ਯਾਰ।
ਫਿਰ ਕੁੜੀ ਨੂੰ ਸਮਝਾ ਲਓ ਫਿਰ।
ਕੁੜੀ ਨੂੰ ਸਮਝਾ ਲਓ ਮਤਲਬ?
ਮਤਲਬ ਯਾਰ ਬਈ ਇਹ ਫਰੈਂਡ ਆ ਮੇਰੀ, ਫਰੈਂਡ ਆ ਮੇਰੀ ਯਾਰ।
ਇਹ ਕਹਿੰਦਾ ਮੇਰੀ ਫਰੈਂਡ।
ਮੈਂ ਸਾਰਾ ਕੁਝ ਵੇਖਣਾ।
ਤੇ ਫੇਰ?
ਫਿਰ ਤੂੰ ਆਪਦੀ ਕੁੜੀ ਨੂੰ ਸਮਝਾਣਾ।
ਤੇ ਕੁੜੀ ਨੂੰ ਵੀ ਸਮਝਾਤਾ, ਹੁਣ ਇਹ ਹਟਦਾ ਹੀ ਨਹੀਂ।
ਹੈਂ।
ਇਹ ਬਈ ਹਟਣਾ ਹਟਣ ਦਾ ਕੀ ਮਤਲਬ ਆ ਯਾਰ?
ਕਿਵੇਂ ਤੇ ਗੱਲਬਾਤ ਕਿਵੇਂ ਹੋਈ ਇਹਦੀ ਕੋਈ
ਮੈਂ ਨਾ ਕਾਲਜ ਚ ਪੜ੍ਹਦੀ ਹੈ ਬਈ।
ਕਾਲਜ 'ਚ ਪੜ੍ਹਦੀ ਹੈ? ਕਾਲਜ 'ਚ ਪੜ੍ਹਦੀ ਹੈ ਕੁੜੀ।
ਫਿਰ ਤੁਸੀਂ ਕਾਲਜ 'ਚ ਗੱਲਾਂ ਕਰ ਲਓ, ਤੁਹਾਡੇ ਸਾਡੇ ਬਾਅਦ ਚ ਪਟਾਕੇ ਮਾਰਨ ਦਾ ਕੀ ਮਤਲਬ?
ਤੇ ਬਈ ਪਟਾਕੇ ਮਾਰੇ ਬਈ ਯਾਰ ਪਟਾਕੇ ਮਾਰੇ ਹੀ ਨਹੀਂ ਯਾਰ, ਇਹ ਤਾਂ ਉਹੀ ਗੱਲ ਯਾਰ, ਫਿਰ ਉਹੀ ਗੱਲ ਬਈ ਤੂੰ ਕੁੜੀ ਨੂੰ ਸਮਝਾ
ਕਾਹਤੋਂ ਇਹ ਬਦਨਾਮੀ ਕਰਾਉਣੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜੇ ਤੂੰ ਚੰਗੇ ਘਰ ਦਾ ਧੀ ਪੁੱਤ ਆ ਨਾ, ਤਾਂ ਤੂੰ ਸਾਨੂੰ ਦੱਸ ਦਿੰਦਾ।
ਜੇ ਕੀ ਦੱਸ?
ਜੇ ਤੂੰ ਵਿਆਹ ਹੀ ਕਰਾਉਣਾ।
ਮੈਂ ਵਿਆਹ ਕਰਾ ਲੂੰਗਾ।
ਫੇਰ?
ਇਹ ਤਾਂ ਬਈ ਖਾਮਖਾ ਇਹ ਕੁੜੀ ਦਾ ਮਾਂ ਪਿਓ ਦਾ ਬਈ ਉਹ ਇਹਦਾ ਚਾਚਾ ਤਾਇਆ ਪਤਾ ਨੀ ਕੀ ਆ ਗਾਂਹ ਦੀ ਗਾਂਹ।
ਜਿੱਦਾਂ ਮਰਜ਼ੀ ਹੋਵਾਂ ਯਾਰ, ਹੈ ਤਾਂ ਸਾਡੀ ਆ।
ਤੇ ਬਈ ਉਹ ਤੂੰ ਤਾਂ ਚਾਚੇ ਤਾਇਆਂ ਦਾ ਮੁੰਡਾ।
ਭਲਾ ਜਿਵੇਂ ਮਰਜ਼ੀ ਹੋਵਾਂ, ਇੱਜ਼ਤ ਤਾਂ ਯਾਰ ਚਾਚੇ ਤਾਇਆਂ ਦੀ ਵੀ ਉਨੀ ਹੁੰਦੀ ਹੈ, ਇੱਜ਼ਤ ਤਾਂ ਸਾਡੀ ਵੀ ਉਨੀ ਆ।
ਮੈਂ ਉਹਦੇ ਮਾਂ ਪਿਓ ਨਾਲ ਤੈਨੂੰ ਕੀ ਪਤਾ ਮੈਂ ਉਹਦੇ ਮਾਂ ਪਿਓ ਨਾਲ ਗੱਲ ਕਰੀ ਬੈਠਾ ਵੇ ਸਾਡੇ ਘਰ ਤੈਨੂੰ ਨਹੀਂ ਪਤਾ, ਇਹ ਤਾਂ ਬਈ ਖਾਮਖਾ ਜਿਵੇਂ ਇੱਕ ਨਹੀਂ ਹੁੰਦੇ ਵੀ ਖਾਮਖਾ ਵੀ ਤੂੰ ਕੌਣ ਆ, ਵੀ ਮੈਂ ਖਾਮਖਾ।
ਨਾ ਮਾਂ ਪਿਓ ਮੈਨੂੰ ਨਾ ਦੱਸੂਗਾ। ਤੇ ਫਿਰ ਇੱਕ ਮਿੰਟ, ਚੱਲ ਇੱਕ ਮਿੰਟ, ਤੂੰ ਉਹਦੇ ਮਾਂ ਪਿਓ ਨਾਲ ਗੱਲ ਕਰੀ ਬੈਠਾ ਤੇ ਪਟਾਕੇ ਮਾਰ ਕੇ ਜ਼ਰੂਰ ਦੱਸਣੇ ਮੈਂ ਇੱਥੇ ਬਾਹਰ।
ਬਈ ਜੇ ਮੈਂ ਮਾਰੇ ਨਹੀਂ ਪਟਾਕੇ।
ਮਾਰੇ ਕਿਉਂ ਨਹੀਂ ਯਾਰ?
ਇਹ ਤਾਂ ਬਈ ਖਾਮਖਾ
ਬਈ
ਸਗੀ ਭੈਣ ਆ ਤੇਰੀ?
ਇਹਦੀ ਨਹੀਂ ਯਾਰ, ਚਾਚੀ ਦੀ ਵੀ ਨਹੀਂ, ਉਹ ਘਰਾਂ ਚੋਂ ਮੈਂ ਇਹਦਾ ਮੇਰੇ ਨਾਲ ਲੜਾਈ ਭਾਲਦਾ ਮੁੱਲ।
ਚਾਚੇ ਦੀ ਕੁੜੀ ਹੈ। ਦੱਸਦੀ ਹੋਊ ਤੈਨੂੰ ਫਿਰ।
ਮੈਨੂੰ ਪਤਾ ਇਹ ਬਈ ਇਹਦੇ ਆਪ ਦੀਆਂ ਹਰਕਤਾਂ ਮਾਰੀਆਂ ਇਹਦੀਆਂ, ਆਪ ਹਰਕਤਾਂ ਟਰਾਈਆਂ ਆਪ ਮਾਰਦਾ ਇਹ।
ਆਪਦੇ ਯਾਰ ਕੋਈ ਨਹੀਂ ਮਾਰਦਾ ਸਾਡੇ
ਟਰਾਈਆਂ ਤੂੰ ਆਪ ਮਾਰਦਾ ਇਹ?
ਇਹ ਕਿਹੜਾ ਸਕਾ ਯਾਰ, ਗਾਂ ਦੀ ਗਾਂ ਯਾਰ।
ਕਿਹੜਾ ਉਮਰ ਮਿਲਦੀ ਹੈ ਯਾਰ, ਮੈਂ ਤਾਂ 10 ਸਾਲ ਵੱਡਾ ਹੋ ਤਾਂ ਮੈਂ ਕਿਵੇਂ ਮਾਰ ਲੂੰ ਟਰਾਈਆਂ ਯਾਰ।
ਮਾਰਦਾ ਇਹ, ਤਾਂ ਹੀ ਮਾਰਦਾ ਇਹ, ਇਹਦਾ ਵਿਆਹ ਨਹੀਂ ਹੋਇਆ।
ਮੇਰਾ ਆਪਦਾ ਵਿਆਹ ਹੋਇਆ, ਦੋ ਜਵਾਕ ਦਿਖਾਉਣ।
ਜਮਾ ਨਹੀਂ ਹੋਇਆ, ਛੜਾ ਮਲੰਗਾ। ਆਹੋ, ਹੋਰ ਤਾਂ ਦਿਖਾ ਦੇਂਗਾ ਬਾਈ।
ਕਾਲਜ ਦੇ ਵਿੱਚ ਤੇਰੇ ਨਾਲ ਪੜ੍ਹਦੀ?
ਮੇਰੇ ਨਾਲ ਗੱਲਬਾਤ ਉਹਦੀ ਹੈਗੀ ਹੈ ਬਈ।
ਅੱਛਾ, ਕਾਲਜ ਦੇ ਵਿੱਚ ਭਰਦਾ ਨਹੀਂ ਮਾਣਾ ਵੀ ਤੂੰ ਇੱਥੇ ਆ ਗਿਆ।
ਸਾਡਾ ਪਰਸਨਲ ਮੈਟਰ ਸੀ, ਕੁਛ ਕਰ ਗਏ ਯਾਰ ਸਾਡਾ।
ਨਹੀਂ, ਪਰਸਨਲ ਮੈਟਰ ਕੀ ਗੱਲ, ਪਟਾਕੇ ਮਾਰ ਕੇ?
ਬਈ ਮੈਂ ਪਟਾਕੇ ਮਾਰੂੰਗਾ ਮੈਂ ਤੇ ਤੂੰ ਕਾਹਤੋਂ ਯਾਰ ਮੱਚਦਾ? ਤੂੰ ਤਾਂ ਆਪ ਤੂੰ
ਮੈਂ ਮੱਚਦਾ, ਮੈਂ ਤੈਨੂੰ ਦੱਸ ਦੂੰ, ਮੈਂ ਤੈਨੂੰ ਗੱਲ ਤੈਨੂੰ ਦੱਸਦਾ।
ਗੱਲ
ਬੇ ਰੋਕਣ ਤੇ ਆ ਗਿਆ ਨਾ ਮੈਂ ਤੈਨੂੰ, ਮੈਂ ਰੋਕ
ਲਈ ਯਾਰ, ਜਾ ਤੂੰ ਰੋਕ ਲਈ ਯਾਰ, ਤੂੰ ਜਾ ਰੋਕ ਲਈ, ਤੂੰ ਰੋਕ ਲਈ।
ਲੜਨਾ ਨਹੀਂ।
ਚੰਗਾ ਯਾਰ, ਚੰਗਾ ਪੱਤਰਕਾਰ।
ਲੜਦੇ ਕਾਹਤੋਂ ਯਾਰ ਤੁਸੀਂ? ਉਰੇ ਆ, ਉਰੇ ਆ, ਉਰੇ।
ਯਾਰ ਨਹੀਂ ਯਾਰ ਬਈ, ਜੋ ਗੱਲ
ਤੇ ਹੁਣ ਜੇ ਤੇਰਾ ਬੁਲਟ ਨਾਲ ਫੜ ਲਿਆ, ਤੇਰੀ ਘਰ ਮਾਂ ਪਿਓ ਨੂੰ ਫੋਨ ਲਾ ਲਿਆ, ਫਿਰ ਕੀ?
ਨਹੀਂ, ਤੂੰ ਕਾਹਦਾ ਪੱਤਰਕਾਰ ਹੈ? ਮੇਰੇ ਗੱਲ ਪਈ ਇਹਨਾਂ ਨੂੰ।
ਗੱਲ ਤਾਂ ਤੁਸੀਂ ਆਪ ਲੜੀ ਜਾਂਦੇ ਹੋ।
ਤੇ ਮੇਰੇ ਤਾਂ ਗੱਲ ਪਈ ਜਾਂਦਾ ਉਹ ਇੱਥੇ।
ਹੁਣ ਮੈਂ ਉਹ
ਲੰਘ ਨਹੀਂ ਦੇਣਾ ਯਾਰ ਉਹਨੂੰ, ਜੇ ਪਟਾਕੇ ਮਾਰ ਕੇ ਉਹਨੂੰ ਚੁੱਪ ਚਪੀਤਾ ਲੰਘ ਜੇ, ਭਲਾ 100 ਵਜੇ ਲੰਘ ਜੇ।
ਯਾਰ ਮੈਂ ਤਾਂ ਟੱਪੂਗਾ ਯਾਰ।
ਟੱਪੂਗਾ, ਇਹ ਤੇਰੀ ਮਾੜੀ ਗੱਲ ਆ ਮੁੰਡੇ।
ਯਾਰ ਟੱਪਣਾ ਨਹੀਂ ਬਈ।
ਤੇਰੇ ਡੈਡੀ ਦਾ ਨੰਬਰ ਦੇ।
ਮੈਂ ਕਹਾਂ ਦੇਵਾਂ ਯਾਰ, ਮੈਂ ਨਹੀਂ ਦਿੰਦਾ ਯਾਰ, ਆਵਦੇ ਘਰ ਦੇ ਨੂੰ ਮੈਂ ਨਹੀਂ ਦਿੰਦਾ।
ਪਟਾਕੇ ਮਾਰ ਕੇ ਲੰਘ ਕੇ
ਮੰਮੀ ਡੈਡੀ ਕੀ ਕਰਦੇ ਤੇਰੇ?
ਮੇਰੇ ਖੇਤੀਬਾੜੀ ਕਰਦੇ ਬਈ, ਮੈਂ ਪੁਲਿਸ 'ਚ।
ਪੁਲਿਸ 'ਚ?
ਹਾਂ।
ਤੇ ਫਿਰ ਆਹ ਕੰਮ ਕਾਹਤੋਂ ਕਰਦਾ?
ਕੀ ਕੰਮ ਕਰਤਾ? ਕੀ ਕੰਮ ਕੀ ਕਰਤਾ?
ਆਹ ਪਟਾਕੇ ਕਾਹਤੋਂ ਮਾਰਦਾ?
ਪਟਾਕੇ ਬਈ ਮੈਂ ਨਹੀਂ ਮਾਰੇ ਯਾਰ।
ਪਹਿਲੀ ਗੱਲ ਤਾਂ ਇਹ ਹੈ ਵੀ ਤੁਹਾਡਾ ਪਿਓ ਆ ਜਿਹੜਾ ਚਲਾਨ ਚਲੂਨ ਕਰਦਾ ਹੋਊਗਾ, ਜਿਹੜੇ ਪਟਾਕੇ ਮਾਰਦੇ ਤੂੰ ਉਹਦਾ ਮੁੰਡਾ ਹੀ ਹੋ ਕੇ ਤੂੰ ਪਟਾਕੇ ਮਾਰੀ ਜਾਂਦਾ।
ਕਰਦੇ ਹੋਣਗੇ, ਕਰਦੇ ਹੋਣਗੇ। ਬਈ ਮੈਂ ਮਾਰੇ ਹੀ ਨਹੀਂ, ਇਹਦਾ ਨਾਂ ਲੈਂਦਾ ਜਾਣ ਕੇ ਬਦਨਾਮ।
ਦੂਜੀ ਗੱਲ ਆਸ਼ਕੀ ਕਰਦਾ ਫਿਰ?
ਬਈ ਆਸ਼ਕੀ ਮੇਰਾ ਸੈੱਟ ਆ।
ਸੈੱਟ।
ਤੇ ਵਿਆਹ ਲੈ ਜਾ ਉਹਨੂੰ, ਉਹਦੇ ਨਾਲ ਗੱਲ ਕਰ, ਉਹਦੇ ਪਿਓ ਮਾਂ ਪਿਓ ਨਾਲ।
ਕਰੀਬੀ ਆ ਸਾਡੀ।
ਹੈਂ? ਕਰੀਬੀ ਪਟਾਕੇ ਮਾਰ ਕੇ ਕਿਹੜੀ?
ਇਹ ਆਪ ਕਰਨ ਨੂੰ ਫਿਰਦਾ ਸੀ।
ਦੱਸਦੀ ਹੈ ਤੈਨੂੰ ਉਹ।
ਉਹਨੇ ਮੈਂ ਦੱਸੀ ਇਹ ਗੱਲ, ਇਹ ਉਹਨੇ ਮੈਂ ਦੱਸਿਆ, ਇਹਨੇ ਆਪ ਪ੍ਰਪੋਜ਼ ਲਾਇਆ ਸੀ।
ਯਾਰ ਮੈਂ ਕੋਈ ਮੈਂ ਕੋਈ ਨਹੀਂ ਲਾਇਆ ਪ੍ਰਪੋਜ਼, ਮੇਰੀ ਗੱਲ।
ਪ੍ਰਪੋਜ਼ ਲਾਇਆ? ਇਹੋ ਜਿਹੇ ਪਿੰਡ ਦੇ ਵਿੱਚ ਜਿਹੜੇ ਮੁੰਡੇ ਹੁੰਦੇ ਆ, ਜਿਹੜੇ ਨਾ ਤਾਂ ਕਿਸੇ ਨੂੰ ਕਹਿੰਦੇ ਨੇ ਕੁੱਤੀ ਦੇ ਵਿੱਚ, ਨਾ ਤਾਂ ਖੇਡਣ ਨਾ ਦੇਵਾਂ ਖੇਡਣ, ਉਹ ਮੂਤਦੇ ਹੁੰਦੇ ਕੁੱਤੀ ਦੇ ਵਿੱਚ, ਇਹ ਉਹ ਚੀਜ਼ ਆ, ਇਹ ਉਹ ਆ।
ਮੇਰੀ ਗੱਲ ਸੁਣ, ਉਹ ਹੋਣਗੇ ਠੀਕ ਆ, ਅਸੀਂ ਆਪਦੀ ਇੱਜ਼ਤ ਸਮਝਦੇ ਸੀ।
ਕੀ ਇੱਜ਼ਤ ਸਮਝਦਾ ਤੂੰ? ਇਹ ਕਹੀ ਜਾਂਦਾ ਪ੍ਰਪੋਜ਼ ਲਾਉਂਦਾ ਰਿਹਾ ਤੂੰ।
ਤੂੰ ਮੂੰਹ ਤੇ ਕਰਾ ਯਾਰ।
ਮੈਂ ਮੌਕਾ ਭਾਲਦਾ।
ਲਾ ਇਹਨੂੰ ਫੋਨ ਲਾ। ਫੋਨ ਲਾ।
ਇਹਦਾ ਮੌਕਾ ਭਾਲਦਾ ਗੱਲ।
ਮੌਕਾ ਭਾਲਦਾ।
ਇਹਨੂੰ ਕਹ ਫੋਨ ਲਾ ਤੂੰ।
ਇਹ ਮੌਕਾ ਭਾਲਦਾ ਤੂੰ।
ਕੋਈ ਮੌਕਾ ਨਹੀਂ ਭਾਲਦਾ, ਮੈਂ ਤੈਨੂੰ ਗੱਲ ਦੱਸਦਾ।
ਤੂੰ ਕੀ ਮਾੜਾ ਵੇਖ ਲਿਆ? ਇਹ ਰੋਕ ਕੇ ਇਹਨੇ ਜੇ ਕੁੜੀ ਨੂੰ ਬੁਲਾਇਆ ਜਾਂ ਕੁਝ ਗਲਤ ਬੋਲਿਆ ਜਾਂ ਕੋਈ ਲਵ ਲੈਟਰ ਦਿੱਤਾ ਇਹਨੇ, ਕੁਝ ਫੋਨ ਲਾਇਆ ਜਾਂ ਤੂੰ ਇਹਨੂੰ ਗਲਤ ਫੜਿਆ ਹੋਵੇ ਜਾਂ ਰਾਤ ਨੂੰ ਫੜਿਆ ਹੋਵੇ, ਮੇਰੀ ਗੱਲ ਤੂੰ ਸੁਣ, ਜਾਂ ਇਹਨੂੰ ਫੜਿਆ ਹੋਵੇ ਤੂੰ, ਪਟਾਕਾ ਵੱਜ ਗਿਆ, ਬੁਲਟ ਲੰਘੂਗਾ, ਰਸਤਾ ਹਰੇਕ ਦਾ ਹੁੰਦਾ।
ਇੰਨੇ ਪਟਾਕੇ ਮਾਰ ਕੇ ਕਿਹੜਾ ਲੰਘ ਜੇ ਤੂੰ? ਨਾ ਤੂੰ ਜਰ ਲੇਗਾ ਉਹਦੇ ਘਰ ਮੂਹਰੇ ਤੇ ਪਟਾਕੇ ਮਾਰ ਕੇ ਲੰਘ ਲਾ।
ਤੇ ਯਾਰ ਰਸਤਾ ਜੀ ਸਰਕਾਰੀ ਰਸਤਾ, ਮਾਰੋ ਮਾਰੋ ਪਟਾਕਾ।
ਰਸਤਾ ਯਾਰ, ਰਸਤਾ।
ਪਟਾਕੇ ਮਾਰੇ ਹੀ ਨਹੀਂ ਬਈ ਮੈਂ।
ਤੂੰ ਦੱਸ, ਤੂੰ ਜਰ ਲੇਗਾ?
ਜੇ ਬਈ ਸਾਡੀ ਜਨਾਨੀ ਗਲਤ ਹੋ ਗਈ ਜਾਂ ਆਪਣੀ ਘਰ ਵਾਲੀ ਗਲਤ ਹੋ ਜਾਂ ਭੈਣ ਗਲਤ ਹੋ, ਫਿਰ ਤਾਂ ਅਸੀਂ ਰੋਕਾਂਗੇ।
ਕੋਈ ਮੱਥਾ ਇਹਦਾ ਗਾਂ ਦੀ
ਗਲਤ ਦੀ ਗੱਲ ਸੁਣ ਲੈ।
ਜੇ ਤੁਹਾਡੀ ਆਪਦੀ ਕੁੜੀ ਗਲਤ ਆ ਫਿਰ ਉਹ ਕੀ ਕਰੇ?
ਤਾਂ ਲੈ, ਇਹ ਕਹਿੰਦਾ ਮੈਂ ਵਿਆਹ ਕਰਾਉਣਾ, ਫਿਰ ਇਹਨੂੰ ਬਦਨਾਮੀ ਕਰਨ ਦੀ ਕੀ ਲੋੜ ਆ?
ਜਦੋਂ ਇਹ ਆ ਬਈ ਕੌਣ ਆ ਇਹ, ਕੌਣ ਆ?
ਉਹਦੇ ਮਾਂ ਪਿਓ ਨੂੰ ਪੁੱਛੇ ਤੇ ਵਿਆਹ ਕਰਾ ਲੈ। ਮੈਂ ਖਾਮ ਖਾ ਕਿਉਂ ਆ?
ਤੇ ਹੋਰ ਕੀ ਆ ਤੂੰ?
ਸਾਡੀਆਂ ਵੀ ਆਪਦੇ ਘਰੇ।
ਕਹਿਣਾ ਕੀ ਚਾਹਣਾ ਤੂੰ, ਕੀ ਕਹਿਣਾ ਚਾਹਣਾ?
ਮੈਂ ਕਹਿੰਦਾ ਪਟਾਕੇ ਨਾ ਮਾਰੇ ਯਾਰ।
ਨਹੀਂ ਮਾਰਦਾ, ਨਹੀਂ ਮਾਰਦਾ, ਨਹੀਂ ਮਾਰਦਾ।
ਮਾਰਦਾ ਬਈ,
ਨਹੀਂ ਮਾਰਦਾ। ਲੰਘਣਾ ਤਾਂ ਹੈਗਾ ਹੀ ਫਿਰ।
ਹਾਂ, ਸਾਡੇ ਪਸ਼ੂ ਡਰਾਉਂਦਾ ਯਾਰ।
ਬਈ ਆ ਵੇਖਿਆ ਹੁਣ ਗੱਲ ਬਦਲ ਗਈ।
ਹੁਣ ਪਸ਼ੂ ਤੇ ਹੋ ਗਿਆ।
ਪਸ਼ੂ ਤਾਂ ਮੈਨੂੰ ਵੀ ਪਤਾ ਹੀ ਆ।
ਚੰਗਾ ਬਈ, ਸੱਚੀ ਗੱਲ ਇਹ ਨਾ ਕਰ ਲੈ ਗੱਲ ਬਈ, ਮੇਰਾ ਸੈੱਟ ਆ ਬਈ, ਮੈਂ ਵਿਆਹ ਕਰੂੰਗਾ। ਇਹ ਉਹਨੂੰ ਸੈੱਟ ਕਰਨ ਨੂੰ ਫਿਰ ਤੂੰ ਇਹ ਕਰਨ ਨੂੰ ਫਿਰਦਾ ਸੀ, ਤੂੰ ਕਰਨ ਨੂੰ ਫਿਰਦਾ ਸੀ ਬਈ, ਇਹਨੇ ਪ੍ਰਪੋਜ਼ ਲਾਇਆ।
ਇਹਨੇ ਪ੍ਰਪੋਜ਼ ਲਾਇਆ।
ਪਟਾਕੇ ਨਹੀਂ ਮਾਰਦਾ ਹੁਣ?
ਮੈਂ ਪਟਾਕੇ ਨਹੀਂ ਮਾਰਦਾ ਯਾਰ।
ਨਹੀਂ ਮਾਰਦਾ ਪਟਾਕੇ।
ਬਸ ਠੀਕ ਆ ਬੇ, ਭਲਾ ਯਾਰ 50 ਗੇੜੇ ਲਾ।
ਬਸ ਫਿਰ।
ਬਸ ਪਟਾਕਾ ਨਹੀਂ ਮਾਰਨਾ।
ਅੱਜ ਤੋਂ ਬਾਅਦ ਅੱਜ ਤੋਂ ਬਾਅਦ ਮੇਰੀ ਗੱਲ ਸੁਣ।
ਜੇ
ਲੋਕ ਆਪਣੀ ਧੀਆਂ ਭੈਣਾਂ ਵਾਸਤੇ ਨਾ ਗਾਟੇ ਲਾ ਦਿੰਦੇ, ਤੂੰ ਸ਼ੁਕਰ ਮਨਾ ਤੈਨੂੰ ਕੁਛ ਕਿਹਾ ਨਹੀਂ।
ਬਈ ਇਹ ਤਾਂ ਆਪ ਸੈੱਟ ਕਰਨ ਫਿਰਦਾ, ਇਹ ਗਾਟੇ ਕੀ ਲਾ ਦੂਗਾ?
ਸੁੱਟ ਕਰਨ ਫਿਰ ਤਾਂ ਮਰੀ ਜਾਂਦਾ ਮੈਂ ਯਾਰ।
ਆਪ ਸੈੱਟ ਕਰਨ।
ਮੈਂ ਤੁਹਾਨੂੰ ਪੱਤਰਕਾਰ ਆ, ਮੈਂ ਇਹ ਖੜਦਾ ਇੱਕ ਮਿੰਟ, ਮੈਂ ਚੈਨਲ ਦੇ ਰਾਹੀਂ ਦੱਸਣਾ ਚਾਹਣਾ, ਅੱਜ ਤੋਂ ਬਾਅਦ ਜੇ ਮੇਰੀ ਸਹੇਲੀ ਬੰਨੀ ਝਾਕਿਆ ਵੀ ਅੱਖਾਂ ਕੱਢ ਦੂੰ ਤੇਰੀਆਂ।
ਤੂੰ ਅੱਖਾਂ ਛੱਡ, ਤੂੰ ਮੈਨੂੰ, ਤੂੰ ਮੈਂ ਘਰੇ ਚੱਲਿਆ ਤੂੰ ਹੱਥ ਲਾ ਕੇ ਦਿਖਾ।
ਇਹਦੇ ਕੋਲੇ ਆਹੀ ਤਾਂ ਫਾਇਦਾ ਉਹਨੇ। ਚੱਲ ਠੀਕ ਆ ਪੱਤਰਕਾਰ, ਮੈਂ ਜਾਣਾ ਯਾਰ।
ਕੀ ਕੌਣ ਆ, ਕੌਣ ਆ ਇਹ ਜਿਹੜੀ ਗੱਲ ਇਹ ਕਹਿ ਰਿਹਾ ਵੀ ਤੂੰ ਆਪ ਗਲਤ ਹੈਗਾ?
ਚੱਲ ਮੈਂ ਕੁੜੀ ਹੈ ਨਾ, ਸਾਡੇ ਸਕੇ ਸਕੇਲੇ ਘਰਾਂ ਦੀ ਕੁੜੀ ਆ। ਇਹੋ ਜਿਹਾ ਕੋਈ ਬੰਦਾ ਇਹੋ ਜਿਹਾ ਫੁੱਦੂ ਨਹੀਂ ਹੋਊਗਾ ਜਿਹੜਾ ਉਹਦੇ ਸਕੇ ਸਕੇਲੇ। ਚੱਲ ਇਹਨੂੰ ਕੀ ਪਤਾ ਉਹਨੇ ਕੀ ਦੱਸਿਆ ਕੀ ਨਹੀਂ ਦੱਸਿਆ। ਉਹਨੂੰ ਐ ਹੋਗਾ ਵੀ ਇਹਨੂੰ ਰੋਕਦਾ ਕਿਉਂ ਆ। ਮੈਂ ਉਹਨੂੰ ਇੱਕ ਦਿਨ ਰੋਕਿਆ, ਮੈਂ ਉਹਨੂੰ ਇੱਕ ਸਮਝਾਏ ਬਈ, ਮੈਂ ਕਿਹਾ ਪਟਾਕੇ ਨਾ ਮਾਰਿਆ ਕਰ, ਭੈੜਾ ਲੱਗਦਾ। ਤੂੰ ਵੀ ਇੱਕ ਖਾਨਦਾਨ ਪਰਿਵਾਰ ਦਾ ਹੋਏਗਾ ਜਿਹੜਾ ਤੈਨੂੰ ਮਾਪਿਓ ਨੇ ਬੁਲਟ ਲੈ ਕੇ ਦਿੱਤਾ, ਪੈਸੇ ਹੋਣਗੇ ਤਾਂ ਹੀ ਲੈ ਕੇ ਦਿੱਤਾ। ਜੇ ਤੂੰ ਵਿਆਹ ਕਰਾਉਣਾ ਚੁੱਪ ਕਰਕੇ ਨਾਲ ਉਹਦੀ ਕਿਉਂ ਬਦਨਾਮੀ ਕਰਾਉਣਾ? ਤੂੰ ਆਪਦੀ ਕਿਉਂ ਕਰਾਉਣਾ? ਉਹਦੇ ਮਾਪਿਆਂ ਨਾਲ ਗੱਲ ਕਰ, ਇਹਦੇ ਨਾਲ ਗੱਲ ਕਰ ਲੈ, ਵਿਆਹ ਕੇ ਲੈ ਜਾ ਯਾਰ। ਉੱਥੇ ਜਿੰਨੇ ਮਰਜ਼ੀ ਮੁੜ ਕੇ ਬਿਠਾ ਕੇ ਮਗਰ ਪਟਾਕੇ ਮਰੀ ਵੱਡੀ ਸੜਕ ਤੇ ਯਾਰ।
ਕਿ ਤੁਸੀਂ ਇਹ ਨਹੀਂ ਸੋਚਿਆ ਵੀ ਫੜਿਆ ਹੈਗਾ ਮੁੰਡਾ, ਚੱਲ ਇਹਦੇ ਮਾਂ ਪਿਓ ਨਾਲ ਗੱਲ ਕੀਤੀ ਜਾਵੇ?
ਯਾਰ ਬਾਈ ਮੈਂ ਉਹਨੂੰ ਕਿਹਾ ਆਪਦੇ ਪਿਓ ਨੂੰ ਫੋਨ ਲਾ। ਮੈਂ ਉਹਨੂੰ ਫਿਰ ਮੇਰਾ ਜਿਹੜਾ ਦੂਜਾ ਗਾ ਉਹਨੂੰ ਵੀ ਸਮਝਾਇਆ, ਮੈਂ ਕਿਹਾ ਵੀ ਇਹ ਸੱਦਦੀ ਹੈ, ਉਹ ਪਟਾਕੇ ਮਾਰ ਕੇ ਨਾ ਉਹਨੂੰ ਸਮਝਾ। ਉਹਨੇ ਕੁੱਟੀ ਕੱਟੀ ਵੀ ਹੈ ਘਰੇ, ਇਹਨੂੰ ਪੁੱਛ ਕੇ ਦੇਖ ਲਈ ਉਹਨੂੰ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਹੋ ਜਿਹੇ ਮੁੰਡੇ ਛਲਾਰੂ ਆ, ਜਿਹੜੇ ਗੇੜੇ ਮਾਰਦੇ ਆ, ਪਟਾਕੇ ਮਾਰਦੇ ਆ, ਉਹਨਾਂ ਬਾਰੇ ਕੀ?
ਬਾਈ ਯਾਰ ਮੈਂ ਇਹ ਗੱਲ ਕਹਿਣਾ, ਤੁਸੀਂ ਜੇ ਪਟਾਕੇ ਮਾਰ ਕੇ ਲੰਘਦੇ ਨਾ ਤੇ ਇੱਕ ਵਾਰੀ ਐਂ ਸੋਚ ਲਿਆ ਕਰੋ ਸਾਡੇ ਵੀ ਘਰੇ ਧੀ ਭੈਣ ਆ। ਜੇ ਕੋਈ ਸਾਡੇ ਬਾਰ ਬਈ ਦੀ ਪਟਾਕੇ ਮਾਰ ਕੇ ਲੰਘੂਗਾ।
ਹੁਣ ਇਸ ਮੁੰਡੇ ਤੇ ਕੀ ਕਾਰਵਾਈ ਕਰਾਉਂਗੇ?
ਮੈਂ ਇਸ ਤੇ ਕੁਛ ਨਹੀਂ ਕਾਰਵਾਈ ਕਰਨੀ।
ਕੁਛ ਨਹੀਂ ਕਹਿੰਦੇ?
ਇਹਨਾਂ ਦੇ ਘਰ ਦਾ ਪਰਿਵਾਰ ਦਾ ਪਤਾ ਲੱਭਣਾ, ਮੈਂ ਉਹਨਾਂ ਦੇ ਘਰੇ ਜਾਊਂਗਾ ਵੀ ਜਾਂ ਤਾਂ ਆਪਦੀ ਮੁੰਡੇ ਦਾ ਕਰ ਦੋ ਵਿਆਹ ਉੱਥੇ, ਨਹੀਂ ਪਟਾਕੇ ਮਾਰ ਕੇ ਲੰਘਦਾ। ਜੇ ਹੁਣ ਪਟਾਕੇ ਮਾਰ ਕੇ ਲੰਘੂ ਉਦੋਂ ਬਾਅਦ ਛਿੱਲਿਆ ਜਾਊਗਾ।
ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀ ਰਿਐਲਿਟੀ ਕੀ ਬਣੀ ਹੈ, ਗੱਲਬਾਤ ਕੀ ਬਣੀ ਹੈ। ਮੁੰਡਾ ਕਹਿੰਦਾ ਮੇਰੇ ਨਾਲ ਬਣਦੀ ਸੀ ਉਸ ਕੁੜੀ ਦੀ, ਤੇ ਜਿਹੜਾ ਇਹ ਮੁੰਡਾ ਸੀਗਾ ਇਹ ਚਾਚੇ ਦਾ ਮੁੰਡਾ ਜਿਹੜਾ ਘਰਾਂ ਦੇ ਵਿੱਚ ਹੀ ਹੈਗਾ, ਜਿਹੜਾ ਇਹ ਆਪ ਵੀ ਟਰਾਈ ਲਾਉਂਦਾ ਕਹਿੰਦਾ ਉੱਤੇ। ਤੇ ਤੁਸੀਂ ਦੇਖ ਲਓ ਇਹ ਵੀਡੀਓ ਦੇ ਵਿੱਚ, ਤੁਸੀਂ ਦੱਸਿਓ ਕਮੈਂਟ ਕਰਕੇ ਜਿਹੜੇ ਇਹੋ ਜਿਹੇ ਛਲਾਰੂ ਹੁੰਦੇ ਆ ਤੇ ਇਹ ਗੇੜੇ ਮਾਰਦੇ ਆ, ਪੜਾਕੇ ਮਾਰਦੇ ਆ, ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।